ਲਓ ਜੀ, ਕਰਤਾ ਆਟੋਮੈਟਿਕ ਔਨ ਤੇ ਲਾਈਟ ਆ ਗਈ। ਟਾਈਮ ਵੱਜ ਗਏ ਨੇ 10 ਵੱਜ ਗਏ ਬਈ, 10। ਚੱਲ ਗਈ, ਚੱਲ ਗਈ, ਚੱਲ ਗਈ। ਅੱਜ ਤਾਂ ਹਵਾ ਨੇ ਬਈ ਰਿਕਾਰਡ ਏ ਕਾਇਮ ਕਰਤਾ। ਹਵਾ ਕਿਆ, ਤੂਫਾਨ ਕਿਆ, ਬਸ ਕਿਆ ਕਹਿ ਦਈਏ ਵੀ ਕਿਆ ਤਾ। ਬਾਹਰ ਤਾਂ ਨਿਕਲੇ ਨਹੀਂ ਹੋਇਆ ਤਾ, ਇੰਨੀ ਹਵਾ, ਬਸ ਤੂਫਾਨ ਏ ਚੱਲ ਰਿਹਾ ਤਾ, ਦੇਖ ਲਓ। ਕਣਕ ਵੀ ਜਿਹੜੀ ਮਾ ਪਾਣੀ ਲੱਗਿਆ ਪਤਾ, ਬਸ ਝੱਲੀ ਬੋਲੀ ਜੀ ਕਰਤੀ ਵਿਚਾਰੀ। ਹੈਂ? ਟੇਢੀ ਕਰਤੀ ਸਾਰੀ ਕਣਕ ਜਿਹੜੀ ਮਾ ਪਾਣੀ ਲੱਗਿਆ ਪਤਾ। ਕਹੀ ਚੱਕ ਲੈ ਇੱਕ ਵਾਰ। ਹਾਂ, ਦੇਖ ਕੇ ਮਾੜਾ ਜਿਹਾ ਚਿੱਪਾ ਰੱਖ ਦੂੰਗੇ। ਉਹ ਦੇਖ, ਮਾੜੀ ਜਿਹੀ ਦਬਾ ਦੁਬਾਰਾ ਫੇਰ ਚੱਲ ਜਾ। ਰੁਕਣੇ ਕਾ ਨਾਂ ਕੋਈ ਨਹੀਂ ਹਲੇ। ਰਾਤ ਵੀ ਸਾਰੀ ਰਾਤ ਚਲੀ ਗਈ ਔਰ ਸਵੇਰ ਟਾਈਮ ਆਣ ਕੇ ਰੁਕੀ ਤੀ। ਸਵੇਰ ਟਾਈਮ ਆਣ ਕੇ ਘੰਟਾ ਕੁ, 8 ਕੁ ਵਜੇ ਦੁਬਾਰਾ ਫੇਰ ਚੜ੍ਹ ਗਈ। 11 ਵਜੇ ਨੂੰ ਤਾਂ ਪੂਰਾ ਤੂਫਾਨ ਚੱਲ ਗਿਆ ਤਾ। ਚਲੋ ਦੇਖਦੇ ਹਾਂ ਹੁਣ ਜਾ ਕੇ ਅੱਗੇ ਆਪਣਾ ਤਾਮ ਝਾਮ। ਇਹ ਆ ਗਏ ਆਪਣੇ ਪਿਆਜ਼। ਇਹ ਦੇਖੋ ਕਿਆ ਹਾਲ ਕਰਤਾ, ਟੇਢੀ ਕਰਤੀ, ਦੇਖ ਲਓ। ਬੱਲੇ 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 ਬੱਲੇ, ਇਹ ਦੇਖੋ, ਐਨ ਖੜੀ ਤੀ ਉਹ ਕਣਕ, ਦੇਖ ਲਓ। ਕਣਕ ਬਹੁਤ ਜ਼ੋਰ ਤੀ ਸਦੋੜੇ ਮਾ, ਇਹ 2967 ਹੈ ਉਹ। ਬੀਜ ਦਾ ਵੀ ਫਰਕ ਹੈ ਸੁੱਖੂ। ਹੈ ਨੀ? ਜੋ ਥੋੜਾ ਜਿਹਾ ਮੈਂ ਕਹਾਂ ਜ਼ਿਆਦਾ ਗਿਰਾ 2967। ਇੱਧਰ ਉਹ ਖੜਿਆ, ਦੇਖ ਲੈ, ਇਸ ਮੈਂ ਪਾਣੀ ਇੱਕ ਦਿਨ ਪਹਿਲਾਂ ਲੱਗਿਆ ਬਸ। ਹੈ ਵੀ, ਮੈਂ ਤਾਂ ਸਵੇਰੋਂ ਜਦ ਨਹੀਂ ਹੈ ਤੀ ਇੰਨੀ ਟੇਢੀ ਪੈ, ਜਦ ਦੁਪਹਿਰਾ ਆਇਆ ਮੈਂ। ਹੈ ਵੀ, ਜਦ ਦੁਪਹਿਰ ਆਇਆ ਮੈਂ, ਜਦ ਨਹੀਂ ਤੀ ਇੰਨੀ ਟੇਢੀ। ਦੁਪਹਿਰ ਫਿਰ ਹਵਾ ਉਸ ਤੋਂ ਬਾਅਦ ਬਹੁਤ ਤੇਜ਼ ਚਲੀ ਹੈ। ਦੇਖਿਓ ਵੀ ਟੱਕੀ ਜੀ ਟੇਢੀ ਕਰਤੀ ਹੈ ਨਾ। ਹੈਂ? ਉਹ ਬਸ ਇਹ ਟੱਕੀ ਜੀ ਮੈਂ ਫਿਰਿਆ, ਟੱਕੀ ਜੀ ਹੈ ਵੀ ਉਰੇ ਨੂੰ ਬਹੁਤ ਵਧੀ ਵੀ ਬਹੁਤ ਤੀ ਕਣਕ। ਉਹ ਦੇਖ ਸਾਰੇ, ਚਲ ਮਤਲਬ ਖੜੀ ਜੀ ਤਾਂ ਹੋ ਜਾਣੀ ਹੈ ਹਲੇ ਊਂ, ਟੇਢੀ ਜੀ ਤਾਂ ਚਲ ਹੋ ਗਈ, ਪਰ ਕਿਆ ਕਰਾਂ, ਇਹ ਤਲੇ ਤੋਂ ਵੀ ਤਾਂ ਸੁੱਕੀ ਪਈ ਹੈ, ਸੋਕਾ ਲਗਾ, ਜੇ ਨਾ ਪਾਣੀ ਲਾਵਾਂ ਬਈ ਬਹੁਤ ਔਖਾ ਹੋ ਗਿਆ ਕੰਮ ਵੀ, ਔਖਾ ਹੋ ਗਿਆ ਬਹੁਤ ਜ਼ਿਆਦਾ। ਦਿੱਕਤ ਹੈ ਕਿ ਧਰਤੀ ਹੁਣ ਹੇਠਾਂ ਤੇ ਸੁੱਕੀ ਪਈ ਹੈ ਬਈ, ਕਿਉਂ ਕਣਕ ਵੀ ਹੁਣ ਨਸਾਰੇ ਪਾਈ ਹੈ ਗੋਹ ਮਾ, ਇਸ ਕਰਕੇ ਪਾਣੀ ਜ਼ਿਆਦਾ ਚੂਸ ਮਾਰਾ, ਪਾਣੀ ਚਾਹੀਦਾ ਇਸ ਟਾਈਮ।
ਐਨ ਚਿੱਟੀ ਹੋਈ ਵੀ। ਕੁਛ ਤਾਂ ਮੀਂਹ ਕਰਕੇ ਪਹਿਲਾਂ ਲੇਟ ਹੋ ਗਏ ਆਪਾਂ, ਵੀ ਚੱਲ ਮੀਂਹ ਪੈ ਜਾਊਗਾ, ਮੀਂਹ ਨਹੀਂ ਪਿਆ। ਮੀਂਹ ਤਕਰੀਬਨ ਹਰੇਕ ਜ਼ਿਮੀਂਦਾਰ ਦੇਖ ਰਿਹਾ ਤਾ ਵੀ ਮੀਂਹ ਪੈ ਜਾਣਾ, ਰਹਿਣ ਦੋ ਪਾਣੀ ਲਾਣੇ ਨੂੰ, ਵੀ ਫਿਰ ਕਣਕ ਖਰਾਬ ਹੋਆ, ਇਸ ਕਰਕੇ ਪਾਣੀ ਲਾਏ ਨਹੀਂ ਤੇ ਹੈ। ਤਾਂ ਮੀਂਹ ਪਿਆ ਨਹੀਂ ਫਿਰ, ਇਸ ਕਰਕੇ ਦਿੱਕਤ ਹੋ ਗਈ ਜ਼ਿਆਦਾ ਬਈ। ਖੇਤ ਸੁੱਕ ਗਏ ਜ਼ਿਆਦਾ ਤਲੇ ਤੇ, ਸੁੱਕਾ ਲੱਗੇ ਮੰਨਣ ਕਣਕ। ਇਹ ਆਪਣਾ ਯੋ ਕਿਆਰਾ ਰਿਹਾ ਵਾ ਇਸ ਕਿੱਲੇ ਮਾ, ਬਾਕੀ ਰਾਤ ਭਰ ਗਿਆ ਤਾ ਪੌਣਾ ਕਿੱਲਾ ਯੋ। ਥੋੜਾ ਜਿਹਾ ਕਿਆਰੇ ਕੀ ਆਪਾਂ ਨੇ ਫਿਰ ਡੋਲਾਂ ਨੱਕੇ ਨਹੀਂ ਤੇ ਖੋਲੇ ਵੇ ਹੈ ਇਸ ਮਾ। ਮਾ ਵੀ ਲਾਈਟ ਕਈ ਵਾਰ ਛੇਤੀ ਦੌੜ ਜਾ, ਫਿਰ ਦਿੱਕਤ ਆ ਜਾ। ਦੇਖੋ ਇਸ ਮਾ ਉਰੇ ਲਾਣੀ ਪਊਗਾ ਯਾਰ ਚਿੱਪਾ। ਹੈ ਬਈ, ਉਹ ਡੋਲ ਪਰ ਚਿੱਪਾ ਲਾ ਹੋਊਗਾ, ਨਹੀਂ ਟੁੱਟੂਗੀ ਉਹ ਡੋਲ 100%। ਲਓ ਜੀ, ਡੋਲ ਨੱਕਾ ਕਰਤੇ ਸੈੱਟ ਆਪਾਂ ਨੇ। ਜਿਹੜੀ ਖੱਡ ਵੀ ਪੈ ਰਹੀ ਸੀ ਇੱਕ ਦੋ, ਉਹ ਵੀ ਕਰਤੀ ਬੰਦ। ਬਾਕੀ ਚੇਪਾ ਰੱਖਦੇ ਆਪਾਂ ਨੇ ਇਸ ਤਰ੍ਹਾਂ ਡੋਲ ਪਾ ਜਿੱਥੇ ਲੋੜ ਤੀ। ਤੇ ਕੋਲ ਖੜ ਕੇ ਹੀ ਭਰ ਦੂੰਗੇ, ਘੰਟਾ ਕੁ ਲੱਗਣਾ ਆਪਣਾ ਬਈ। ਫਿਰ ਆਏਂ ਜੇ ਟੁੱਟ ਟੱਟ ਗਿਆ ਫਿਰ ਜ਼ਿਆਦਾ ਦਿੱਕਤ ਹੋ ਜੂਗੀ, ਫਿਰ ਦੁਬਾਰਾ ਫਿਰ ਚਲਾਉਣਾ ਪੈ ਜਾਣਾ। ਤੇ ਖੱਡ ਖੁੱਡ ਪੁੱਟ ਲਗਾ ਇਸ ਡੋਲ ਮਾ। 1 ਘੰਟੇ ਦਾ ਕੰਮ ਹੈ, ਖੜ ਕੇ ਹੀ ਲਾ ਲੂੰਗੇ, ਫਿਰ ਬੰਦ ਕਰ ਦੇਣੀ ਆਪਾਂ ਨੇ। ਅੱਜ ਹਵਾ ਬਹੁਤ ਚੱਲੀ, ਕੱਲ੍ਹ ਨੂੰ ਵੀ ਹਵਾ ਵੀ ਉਮੀਦ ਨਹੀਂ ਹੈ ਵੀ ਬੰਦ ਹੋ ਜੂਗੀ। ਹਲੇ ਰਾਤ ਨੂੰ ਹੁਣ ਵੀ ਚੱਲ ਰਹੀ ਹੈ ਹਵਾ। ਕਣਕ ਕਰਤੀ ਟੇਢੀ ਬਾਈ। ਰਾਤ ਵੀ ਆਪਾਂ ਨੇ ਸਾਰੀ ਰਾਤ ਚਲਾ ਕੇ ਰੱਖਿਆ ਟਿਊਬਵੈੱਲ, ਤਾਂ ਡੇਢ ਸਵਾ ਕਿੱਲਾ, 1.5 ਕਿੱਲਾ ਭਰ ਗਿਆ ਰਾਤ, ਡੇਢ ਕਿਆ, 2 ਕਿੱਲੇ ਭਰ ਗਏ ਸੁੱਖੂ ਫਿਰ ਆਪਣੇ। ਨਹੀਂ, ਉਹ ਅੱਧਾ ਕਿੱਲਾ ਉੱਪਰਲਾ। ਦੇਖ, ਇੱਕ ਕਿਆਰਾ ਉਹ ਇਸ ਮਾ ਪਾ ਲੈ ਕਿੱਲੇ ਮਾ, ਕਿੱਲਾ ਉਹ ਹੋ ਗਿਆ ਡੇਢ, ਔਰ ਅੱਧਾ ਕਿੱਲਾ ਉਹ ਹੋ ਗਿਆ, 2 ਕਿੱਲੇ ਭਰ ਗਏ ਰਾਤ। ਹਾਂ, 2 ਕਿੱਲੇ ਭਰ ਗਏ ਰਾਤ ਬਈ। ਰਾਤ ਲਾਈਟ ਆਈ ਤੀ 9:30, 9:45, 9:45 ਅੱਜ ਆਈ। ਤਾਂ ਸਵੇਰ ਟਾਈਮ ਦੌੜੀ ਫਿਰ ਤੜਕੇ 5, 5:15 ਵਜੇ ਲਾਈਟ, 5:30, 5:15 ਵਜੇ। 2 ਕਿੱਲਿਆਂ ਮਾ ਪਾਣੀ ਫਿਰ ਗਿਆ, ਦੇਖ ਲਓ। ਇਸ ਕਰਕੇ ਅੱਜ ਆਪਾਂ ਨੇ ਬੰਦ ਏ ਕਰ ਦੇਣੀ ਅੱਗੇ ਫਿਰ।
ਕਣਕ ਵੀ ਉੱਪਰਲਾ ਕਿੱਲਾ ਉਹ 327 ਵਾਲਾ, ਉਹ ਵੀ ਜ਼ਿਆਦਾ ਵਧਿਆ ਵਾ, ਉਹ ਵੀ ਗਿਰ ਜਾਏਗੀ ਕਿ ਨਹੀਂ। ਇਸ ਤਲੇ ਕਿੱਲੇ ਮਾ ਵੀ ਖਾਸੀ ਵਧੀ ਵੀ ਹੈ, 1270, ਇਹ ਵੀ ਗਿਰ ਜਾਏਗੀ। ਤਾਂ ਬੰਦ ਕਰਨੇ ਮੇਂ ਹੀ ਫਾਇਦਾ ਬਈ ਆਪਾਂ ਨੂੰ। ਇਹ ਦੇਖੋ ਐਨ ਹਵਾ ਕਿਸ ਤਰ੍ਹਾਂ ਚੱਲ ਰਹੀ ਹੈ ਇਸ ਟਾਈਮ। ਦੇਖੋ, ਪੂਰੀ ਗੰਜਾਰ ਪਾਈ ਵੀ ਹਵਾ ਨੇ ਹਲੇ ਇਸ ਟਾਈਮ, ਰੁਕਣੇ ਦਾ ਨਾਂ ਕੋਈ ਨਹੀਂ ਹਲੇ। ਰਾਤ ਵੀ ਸਾਰੀ ਰਾਤ ਚਲੀ ਗਈ, ਸਵੇਰ ਟਾਈਮ ਰੁਕੀ ਜਾ ਕੇ 6 ਕੁ ਵਜੇ, 7 ਕੁ ਵਜੇ, 6:30, 7 ਵਜੇ। ਉਸ ਤੋਂ ਬਾਅਦ ਫੇਰ ਚੱਲ ਗਈ, ਘੰਟਾ 2 ਘੰਟਾ ਰੁਕੀ। ਫਿਰ ਤਾਂ ਪਤਾ ਹੀ ਨਹੀਂ ਸਪੀਡ ਕਿੰਨੀ ਕੁ ਪਕੜੀ ਹਵਾ ਨੇ। ਦੇਖ ਆ ਜਾ ਫਿਰ ਪਾਣੀ ਕਿੱਥੇ ਕੁ ਤੱਕ ਪਹੁੰਚਿਆ ਕਿਆਰੇ ਮਾ ਯਾਰ, ਖੱਡ ਖੁੱਡ ਦੇਖ ਕਿਤੇ ਇੱਧਰ ਖੱਡ ਖੁੱਡ ਪੈ ਜਾਵੇ ਯਾਰ। ਕੱਲੇ ਕਿਆਰੇ ਮਾ ਤਾਂ ਟਾਈਮ ਨਹੀਂ ਲੱਗਣਾ ਪਾਣੀ ਦਾ। ਉਹ ਦੇਖ ਕਿੱਥੇ ਤੱਕ ਚੱਲਿਆ ਅੱਗੇ। ਹਾਂ ਬਾਈ ਸੁਖਮਨ ਸਿੰਘ, ਇਹ ਉਹਦੇ ਉਰਾ ਵੀ ਖੱਡ ਹੈ। ਇਹ ਦੇਖ, ਕਹੀ ਕਿੱਥੇ ਹੈ? ਕਹੀ ਲਿਆ, ਕਹੀ ਲਿਆ ਚੱਕ। ਉਰੇ ਰੱਖ ਚਿੱਪਾ ਮਾੜਾ ਜਿਹਾ। ਰੁਕ ਜਾਣੀ ਆ ਹੀ। ਮਿੱਟੀ ਗੇਰ ਦੇ ਮਾੜੀ ਜੀ। ਯੋ, ਯੋ, ਯੋ। ਏ ਪਾਣੀ ਇੱਧਰ। ਗਿੱਲੇ ਮਾ ਕੀ ਵੜਦਾ? ਆ ਦੇਖ। ਇੱਧਰ ਹੀ ਚੱਕ ਲੈ ਚਿੱਪਾ ਜਾ। ਚਿੱਪਾ ਜਾ ਰੱਖ ਦੇ, ਰੁਕ ਜਾਣਾ, ਬਹੁਤਾ ਬੜਾ ਉਹ ਨਹੀਂ ਹੈ। ਇਹ ਉਹੀ ਹੈ ਪੈਰ ਜਾ ਜਿੱਥੇ ਨੀਲ ਗੈਂਗ। ਇਹ ਯੋ। ਬਸ, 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 ਬਸ। ਹੋ ਗਿਆ ਬਸ। ਵਾਹਿਗੁਰੂ। ਉਰੇ ਤੱਕ ਆ ਲਿਆ ਪਾਣੀ ਤਕਰੀਬਨ। ਅੱਧ ਮਾ ਲੱਗਣੇ ਵਾਲਾ ਹੋ ਗਿਆ ਸਮਝ। ਕਿਉਂ? ਹੈ ਬਈ, ਅੱਧ ਮਾ ਲੱਗਣੇ ਵਾਲਾ। ਲਓ ਜੀ, ਭਰ ਗਿਆ ਕਿਆਰਾ ਬਈ। 11 ਗਏ ਵੱਜ, ਹੁਣ ਚੱਲਦੇ ਆਪਾਂ ਘਰ ਨੂੰ। ਦੇਖੀ ਜਾਊਗੀ ਹੁਣ। ਸਵੇਰ ਨੂੰ ਦਿਨ ਮਾ ਤਾਂ ਆਂਦੀ ਨਹੀਂ ਲਾਈਟ, ਆਊਗੀ ਅਗਲੇ ਦਿਨ ਹੁਣ। ਕਿਉਂ?
ਹਾਂ, ਦਿਨ ਮਾ ਤਾਂ ਆਂਦੀ ਨਹੀਂ ਹੁਣ, ਕੱਲ੍ਹ ਨੂੰ ਪਰਸੋਂ ਨੂੰ ਆਊਗੀ ਦਿਨ ਮਾ। ਫਿਰ ਦੇਖੂਗੇ ਹਵਾ ਬੰਦ ਹੋਈ ਜੇ ਚਲਾ ਲੂੰਗੇ, ਨਹੀਂ ਤਾਂ ਫਿਰ ਇਹ ਉਹ ਦੇਖੋ, ਇਸ ਕਣਕ ਮਾ ਚਲਾਣਾ ਆਪਾਂ ਨੇ। ਰੋਕ ਗੱਡੀ, ਰੋਕ ਗੱਡੀ। ਲਓ ਜੀ, ਪਹੁੰਚ ਗਏ ਜੀ ਘਰ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਹੁਣ ਆਪਾਂ ਸਵੇਰੇ। ਤੇ ਲਓ ਜੀ, ਅੱਜ ਆਪਾਂ ਨੇ ਫਿਰ ਪਾਣੀ ਚਲਾਇਆ ਬਈ 327 ਚ। ਨਿਸਾਰਾ ਕਰ ਰਹੀ ਹੈ, ਦੇਖੋ, ਬਹੁਤ ਬੱਲ ਬਾਹਰ ਆ ਗਈ। ਇਹ ਦੇਖੋ, ਤਕਰੀਬਨ ਹਫ਼ਤੇ ਚ ਸਾਰੀ ਨਿਕਲ ਆਊਗੀ ਬਾਹਰ ਬਈ ਬੱਲ। ਆਹ ਦੇਖੋ। ਬਾਕੀ ਅੱਜ ਹਵਾ ਪੂਰਾ ਚੱਲ ਰਿਹਾ, ਤਾਂ ਇਸ ਕਰਕੇ ਆਪਾਂ ਨੇ 327 ਚ ਛੱਡਤੇ ਤਾ ਪਾਣੀ। ਦਿਨ ਦੀ ਵਾਰੀ ਹੈ, ਅੱਜ ਪਹਿਲੀ ਵਾਰੀ ਹੈ ਦਿਨ ਦੀ। ਤੇ ਬਾਕੀ ਇਹਤੇ ਬਾਅਦ 1.5 ਕਿੱਲਾ ਰਹਿ ਜੂਗਾ ਆਪਣੇ ਪਾ ਥੱਲੇ, ਉਹਨੂੰ ਕੱਲ੍ਹ ਨੂੰ ਦੇਖੂਗੇ, ਕੱਲ੍ਹ ਨੂੰ ਨਿਬੜ ਜਾਏਗਾ, ਫਿਰ ਚਲਾਉਂਗੇ ਕਰਾਲੀ ਵਾਲੇ ਖੇਤਾਂ ਮਾ ਫਿਰ ਅਗਲੀ ਲਾਈਟ। ਬਾਕੀ ਦੇਖਦੇ ਹਾਂ ਹਵਾ ਦਾ ਕਿਆ ਹਿਸਾਬ ਕਿਤਾਬ ਰਹੂਗਾ ਬਈ, ਜੇ ਹਵਾ ਬੰਦ ਰਹੀ ਤਾਂ ਹੀ ਚਲਾਉਂਗੇ, ਨਹੀਂ ਬਹੁਤ ਖਰਾਬ ਹੋ ਰਿਹਾ ਕੰਮ। ਸਾਰੀ ਕਣਕ ਟੇਢੀ ਕਰਤੀ ਜਿਹੜੀ ਨੂੰ ਪਾਣੀ ਲਾਇਆ ਆਪਾਂ ਨੇ ਉਦਣ ਰਾਤ ਨੂੰ। ਕੰਮੇ ਇਹੋ ਜਿਹਾ ਹੋਇਆ ਵਾ ਬਈ, ਜੇ ਤਾਂ ਲਾਵੇ ਪਾਣੀ ਤਾਂ ਔਖੀ ਹੈ, ਜੇ ਨਾ ਲਾਵੇ ਤਾਂ ਔਖੀ ਹੈ। ਕਿ ਉਧਰ ਤਾਂ ਹੁਣ ਵੀ ਨਿਸਾਰੇ ਪਾ ਨਿਸਰਨ ਲੱਗੀ ਵੀ ਹੈ, ਪਾਣੀ ਜ਼ਰੂਰੀ ਹੈ। ਸੋਕਾ ਲੱਗ ਗਿਆ ਤਾਂ ਝਾੜ ਘਟੂ। ਬਾਕੀ ਦੇਖੀ ਜਾਊਗੀ, ਮੌਸਮ ਵੀ ਖਰਾਬ ਦੱਸ ਰਹੇ ਵੀ 20 ਤਰੀਕ ਦਾ ਦਿਖਾਇਆ ਵਾ ਮੀਂਹ 40-50%। ਚਲਾਵਾਂ ਹੈਂ? ਰੁੱਕਾ ਮਾਰ ਦੇ। ਪਾਈਪਲਾਈਨ ਬੰਨ੍ਹੀ ਹੈ ਪਰਲੇ ਰੇਜਰ ਤੇ, ਬੰਦ ਕਰੀ ਤੀ ਮੋਟਰ, ਆਟੋਮੈਟਿਕ ਕਰਦੇ ਆ ਔਨ। ਹੁਣ ਤਾਂ ਖੈਰ ਦਬੀ ਹਵਾ, ਪੂਰਾ ਚੱਲ ਰਿਹਾ ਤਕਰੀਬਨ, ਪਹਿਲਾਂ ਤੇਜ਼ ਤਾ ਪੂਰਾ ਵੀ।
ਹੁਣ ਤਾਂ ਘਟ ਗਈ। ਲਓ ਜੀ, ਭਰ ਗਿਆ ਉਹ ਕਿੱਲਾ ਬਾਈ। ਹੁਣ ਪਾਣੀ ਚੱਲ ਰਿਹਾ ਆਪਣਾ 5 ਕਨਾਲ ਮਤਲਬ 5 ਕਨਾਲ ਮਾ ਤੇ ਸ਼ਾਇਦ ਭਰੇ ਜਾਵੇ। ਬਾਕੀ ਲਾਈਟ ਵੀ ਦੌੜਨੇ ਵਾਲੀ ਹੈ, ਘੰਟੇ ਦੀ ਰਹਿ ਗਈ ਬਾਈ। ਇੱਕ ਕਿਆਰਾ ਰਹੂਗਾ ਜੇ ਰਿਹਾ, ਬਾਕੀ ਤਾਂ ਭਰ ਭੁਰ ਜਾਣੀ। ਬਾਕੀ ਗੇੜਾ ਮਾਰ ਕੇ ਆਨੇ ਆਪਾਂ ਉਧਰ ਨੂੰ। ਗਿਆ ਸੁੱਖੂ ਵੀ ਪਰਾਂ ਨੂੰ ਦੇਖਣ ਵੀ ਕਿੰਨਾ ਕੁ ਭਰਿਆ, ਕਿੱਥੇ ਤੱਕ ਗਿਆ ਪਾਣੀ। ਉਹ ਫਿਰ ਰਿਹਾ ਦੇਖੋ। ਆਪਾਂ ਵੀ ਆਵਾਂ ਗੇੜਾ ਮਾਰ ਕੇ ਇਹ ਸਾਈਡ ਮਾ। ਇਹ ਉਰੇ ਦੂਏ ਕਿਆਰੇ ਮਾ ਗੇਰੀ ਵੀ ਹੈ ਪਾਈਪਲਾਈਨ ਆਪਾਂ ਨੇ। ਇਸੀ ਮਾ ਤੇ ਭਰ ਜਾਣਾ ਅਗਲਾ ਕਿਆਰਾ ਵੀ। ਚੱਲ ਰਿਹਾ ਪਾਣੀ ਉਰੇ। ਦੁਪਹਿਰੇ ਤੱਕ ਚੱਲਿਆ ਪੂਰਾ ਦੱਬ ਕੇ, ਬਾਕੀ ਉਹਦੇ ਬਾਅਦ ਤਾਂ ਫਿਰ ਜਮਾਂ ਹੀ ਬੰਦ ਹੋ ਗਈ ਹਵਾ। ਭਰ ਗਿਆ ਕਿਆਰਾ, ਭਰ ਗਿਆ ਕਿਆਰਾ, ਰਹਿ ਰਿਹਾ। ਮੈਨੂੰ ਲੱਗਦਾ ਹੀ ਭਰੂਗਾ ਫਿਰ ਕਿਆਰਾ ਤੇਰਾ। 5 ਵੱਜ ਗਏ, ਮਹਾ ਲਾਈਟ ਦੌੜਨੇ ਵਾਲੀ ਹੋਣੀ ਆ ਨੀ। ਇੱਧਰ ਵਾਲੇ ਕਰ ਲੈ ਦੋਏ ਕਿਆਰੇ ਕੰਪਲੀਟ। ਇੱਧਰ ਵਾਲੇ ਦੋਏ ਕਿਆਰੇ ਕਰ ਲੈ ਕੰਪਲੀਟ, ਲਾਈਟ ਵੀ ਦੌੜਨੇ ਵਾਲੀ ਹੈ। ਇੱਧਰਲੇ ਮੈਂ ਪਾਈਪਲਾਈਨ ਗੇਰ ਦੂੰਗਾ ਟੁਕੜਾ ਲਿਆ ਕੇ ਅੱਗੇ, ਜੇ ਰਹਿ ਗਿਆ। ਹਾਂ, ਹੈਂ? ਯੋ ਬੀਜ ਹੈ ਬਾਈ ਆਪਣਾ 2967। ਦੇਖੋ, ਬਹੁਤ ਵਧੀਆ ਖੜਿਆ। ਰੰਗ ਦੇਖੋ, ਰੰਗ ਇਹਦਾ ਜ਼ਿਆਦਾਤਰ ਕਾਲਾ ਹੀ ਰਹਾ ਬਈ।
ਇੱਕ ਬੂਟਾ ਆਪਾਂ ਨੇ ਜਦ ਬਿਜਾਈ ਸ਼ੁਰੂ ਕਰੀ ਤੀ, ਜਦ ਆਪਾਂ ਨੇ ਕੁਛ ਦਾਣੇ ਨਾ, ਦੋ ਚਾਰ, ਪੰਜ ਚਾਰ ਕੁ ਦਾਣੇ ਘਰਾਂ ਮੂਲੀਆਂ ਲਾਈ ਵੀ ਤੀ, ਜਿੱਥੇ ਡੌਲ ਪਾ ਸਬਜ਼ੀ ਤੀ, ਉੱਥੇ ਬੀਜ ਕੇ ਦੇਖੇ ਤੇ ਆਪਾਂ ਨੇ ਵੀ ਚੱਲ ਜੰਮੂਗੇ ਕਿ ਨਾ ਦਾਣੇ, ਵੀ ਕਿੰਨੇ ਦਾਣੇ ਜੰਮੂਗੇ, ਵੀ ਘਰ ਕਾ ਬੀਜ ਹੈ, ਕਈ ਵਾਰ ਜੰਮਦਾ ਨਹੀਂ ਹੁੰਦਾ, ਖਰਾਬ ਖਰੂਬ ਹੋ ਜਾ। ਤਾਂ ਉਹਨੂੰ ਬੂਟਿਆਂ ਕੀ ਬੱਲਾਂ ਦਿਖਾਊਂਗਾ ਬਈ ਮੈਂ ਤੁਹਾਨੂੰ ਵੀ ਕਿੱਡੀ ਕਿੱਡੀ ਬੱਲ ਹੈ। ਬਹੁਤ ਹੀ ਸੋਹਣੀ ਬੱਲ ਹੈ, ਲੰਬੀ ਮੋਟੀ, ਦਿਖਾਊਂਗਾ ਤੁਹਾਨੂੰ। ਭਰ ਜੂਗਾ, ਭਰ ਜੂਗਾ ਯੋ, ਉਹ ਭਰ ਜੂਗਾ। ਮੈਂ ਇਸ ਕਿਆਰੇ ਮੈਂ ਨਾ ਵੱਢੀ ਹੈ ਫਿਰ। ਹੈਂ? ਹੈ ਸੁੱਖੂ? ਪਰਲਾ ਪਿੱਛੇ ਵਾਲਾ ਹੀ ਕਿਆਰਾ ਕਰ ਲੈ, इसमें पाइपलाइन ले आऊंगे टुकड़ा, वो गेर दूंगे। ਤੇ ਭਰਨੇ ਕਾ ਨਹੀਂ ਨਾ, ਲਾਈਟ ਦੌੜਨੇ ਵਾਲੀ ਹੋ ਹੈ। यो देख, इस क्यारे में किन्ना क रहगी टाकी। हैं? ਪਾਣੀ ਖਾਸਾ ਉਤਰ ਜਾ ਨਾ, ਉੱਪਰ ਤੇ ਸਾਰਾ ਪਾਣੀ ਉਤਰ ਜਾ, ਇੰਨਾ ਕਿੰਨਾ ਕੁ। ਮਤਲਬ ਅੱਗੇ ਦੇਖ, ਉਰੇ ਤਾਂ ਫਿਰਿਆ ਪਾ। ਹੈਂ? ਹੈ ਪਾਣੀ ਉਰੇ? ਉਹ ਨਹੀਂ। ਹੈਂ? चल, इसमें तो रेजर भी चल जाएगा, जे रह भी गया यो। परला ही क्यारा कर ले फिर, है नी? ਲਓ ਜੀ, ਲਾਈਟ ਗਈ ਦੌੜ ਬਈ। ਯੋ ਕਿਆਰਾ ਤਾਂ ਭਰ ਗਿਆ ਆਪਣਾ, ਯੋ ਵੀ ਭਰ ਗਿਆ, ਉਹ ਵੀ ਭਰ ਜਾਣਾ। ਉੱਪਰਲੇ ਮਾ ਤੇ ਤਾਰਿਆ ਵਾ, ਛੋਟੀ ਜਿਹੀ ਟਾਕੀ ਰਹਿ ਗਈ। ਵੱਢ ਦੇ ਉਰੀ, ਵੱਢ ਦੇ ਉਹ। ਇਹ ਵੀ ਉਹ ਕਿਆਰਾ ਹੈ ਬੜਾ ਹੈ, ਇਸ ਮਾ ਤੇ ਆਪਾਂ ਨੇ ਯੋ ਨੱਕਾ ਵੱਢ ਤਿਆ। ਇਸ ਕਿਆਰੇ ਮਾ ਦੇਖੀ ਜਾਊਗੀ ਵੀ ਇਸੀ ਕੇ ਪਾਣੀ ਗੈਲ ਸ਼ਾਇਦ ਫਿਰ ਜਾਵੇ, ਮਾੜੀ ਮੋਟੀ ਟਾਕੀ ਰਹੂਗੀ ਜੀ ਰਹੀ ਬਾਈ। ਦੋ ਨੱਕੇ ਵੱਢ ਦੇਣੇ ਇਸ ਮਾ ਤੇ। ਬਾਕੀ ਸ਼ਾਇਦ ਉਮੀਦ ਹੈ ਮੈਨੂੰ ਵੀ ਸ਼ਾਇਦ ਫਿਰ ਵੀ ਜਾਏ, ਕਿ ਬੜਾ ਹੈ ਕਿਆਰਾ ਔਰ ਪਾਣੀ ਪੂਰਾ ਭਰ ਗਿਆ, ਭਰੇ ਤੇ ਵੀ ਸਮਝ 5-7 ਮਿੰਟ ਮੋਟਰ ਚੱਲ ਲਈ ਇਸ ਮਾ, ਇਸ ਕਰਕੇ ਭਰ ਵੀ ਸਕਾ ਵੀ ਫਿਰ ਤੇੜਾਂ ਤੂੜਾਂ ਮਾ ਨੂੰ ਰਸ ਜਾ। ਬਾਕੀ ਮਾੜੀ ਮੋਟੀ ਟਾਕੀ ਤਾਂ ਬਈ ਕਿ ਤੇੜਾਂ ਪੱਟੀਆਂ ਵੀ ਆ।
ਇਸ ਕਰਕੇ ਫਿਰ ਵੀ ਸਕਾ। ਬਾਕੀ ਪਾਣੀ ਦਾ ਦੌੜਿਆ ਫਿਰਾ ਪਾਣੀ ਦਾ, ਕਿਉਂ ਕਿਹੜਾ ਖਾਵਾਂ ਵੀ ਇਤਨਾ। ਇਹ ਦੇਖੋ ਤੇੜਾਂ ਕਿੱਡੀਆਂ ਕਿੱਡੀਆਂ, ਦਿਖਾਵਾਂ ਤੁਹਾਨੂੰ। ਅੱਧੇ ਘੰਟੇ ਦਾ ਕੰਮ ਹੈ, ਅੱਧੇ ਘੰਟੇ ਦਾ ਪਾਣੀ ਤਾਂ ਇਸਮਾ ਖੜਾ ਹੀ ਹੈ ਕਿਆਰੀ ਮਾ। ਇਹ ਦੇਖੋ, ਇਸ ਤਰ੍ਹਾਂ ਹੀ ਤੇੜਾਂ ਮਾ ਨੂੰ ਪਾਣੀ ਬਹੁਤ ਦੂਰ ਤੱਕ ਚਲੇ ਜਾ ਬਾਈ। ਜੇ ਟਾਕੀ ਰਹਿ ਵੀ ਗਈ, ਤਲੇ ਤਲੇ ਪਾਣੀ ਰਸ ਜਾ, ਫਿਰ ਟਾਕੀ ਰਹਿੰਦੀ ਨਹੀਂ ਹੈ। ਜੇ ਰਹਿ ਵੀ ਜਾ ਰਸ ਰੁਸ ਜਾਏਗੀ, ਦੇਖੀ ਜਾਏਗੀ। ਬਾਕੀ ਉਹ ਵੱਢ ਰਿਹਾ ਨੱਕੇ ਵਿੱਚ ਜਵਾਨ ਆਪਣਾ। ਲਾਈਟ ਫਿਰ ਵੀ 10-15 ਮਿੰਟ ਫਾਲਤੂ ਚੱਲ ਗਈ, 5 ਵਜੇ ਦੌੜਨੀ ਤੀ ਬਾਈ। ਸਵੇਰੋਂ ਲਾਈਟ ਆਈ ਲੇਟ ਹੈ, ਪਰ 9 ਵਜੇ ਆਈ, ਆਣੀ ਤੀ ਨਹੀਂ 7, 7:30 ਵਜੇ। ਲਓ ਜੀ, ਸੁਖਮਨ ਲੱਗਿਆ ਟਰੈਕਟਰ ਧੋਣ ਜੀ। ਗਰਦ ਮਿੱਟੀ ਜੀ ਗਿਰੀ ਵੀ ਤੀ, ਖੜਿਆ ਤਾ ਬਾਈ। ਮੈਂ ਪਾਣੀ ਮਾਰ ਦੇ, ਪਾਣੀ ਮਾਰ ਕੇ ਚਾਦਰ ਪਾ ਕੇ ਢੱਕ ਕੇ ਖੜਾ ਦੂੰਗੇ। ਮਿੱਟੀ ਗਿਰੀ ਜਹਾ ਐਨ ਚਮਕ ਗਿਆ ਦੇਖੋ। ਉਹ ਤਾਂ ਸਾਫ ਇਹਦਾ ਵਾ, ਊਂ ਗਰਦ ਮਿੱਟੀ ਗਿਰੀ ਵੀ ਤੀ ਬਾਈ, ਗਾਰਾ ਗੂਰਾ ਤਾਂ ਹੈ ਨਹੀਂ ਤੇ ਲੱਗਿਆ ਵਾ।